ਇਹ ਗੋਬੀ ਜੀ ਅੱਜ ਕੇਂਦਰੀ ਮੰਤਰੀ ਨੂੰ ਜਾਣਾ ਪੜਦਾ ਉਹਨਾਂ ਨੇ ਇਸ ਚੀਜ਼ ਨੂੰ ਨੈਸ਼ਨਲ ਲੈ ਕੇ ਇੱਕ ਕਲ ਪ੍ਰੋਗਰਾਮ ਰੱਖਿਆ ਗਿਆ ਹੈ ਨਸ਼ਾ ਦੀ ਮੁਹਿੰਮ ਸ਼ੁਰੂ ਕੀਤੀ ਹੈ ਨਸ਼ਾ ਛੁਡਾਓ ਉਹਨੂੰ ਲੈ ਕੇ ਉਹਨਾਂ ਨੇ ਇੱਕ ਗਿਆਨ ਦਿੱਤਾ ਹੈ ਕਿ ਬਾਰਡਰ ਦੇ ਉੱਤੇ ਜੀਐਸਐਫ ਨੂੰ ਨਜਰ ਅੜੇ ਨਸ਼ਾ ਤਸਕਰ ਹੈ ਉਹ ਚੱਕਮਾ ਦੇ ਰਹੇ ਇਸ ਚੀਜ਼ ਨੂੰ ਤੁਸੀਂ ਕਿਸ ਤਿਕਾ ਦੇ ਕੇ ਅਮਲ ਪਾਓਗੇ ਕਿ ਪੰਜਾਬ ਨੂੰ ਹਮੇਸ਼ਾ ਨਸ਼ਾ ਮੁਕਤ ਬਣਾਓਗੇ ਇਹ ਕੋ ਗੱਲ ਹੈ ਆ ਜਿਹੜੇ ਮੰਤਰੀ ਸਾਹਿਬ ਆਏ ਆ ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਿਕਰਮੰਦ ਪੰਜਾਬ ਦੇ ਅਸੀਂ ਲੋਕ ਹੈਗੇ ਆ। ਇਹਨਾਂ ਨੇ ਹੈਵੀ ਮੰਡਟ ਦੇ ਕੇ ਪੰਜਾਬ ਦੇ ਲੋਕਾਂ ਨੇ ਸਾਨੂੰ 94 95 ਐਮਐਲਏ ਸਾਨੂੰ ਦਿੱਤੇ ਨੇ। ਦਰਜ ਕਰ ਸਕਦੇ ਆ ਦੋ ਤਾਂ ਮੈਨੂੰ ਪਤਾ ਉਹ ਜਿਮਨੀ ਚੋਣਾ ਚ ਹੀ ਆਏ ਨੇ ਐਮਐਲਏ ਤੇ ਬਾਕੀ ਬਾਰੇ ਪਹਿਲਾਂ ਸੀ 94। ਔਰ ਅਸੀਂ ਨਸ਼ੇ ਦੇ ਉੱਤੇ ਪਹਿਲੇ ਬਹੁਤ ਵੱਡੇ ਕੰਮ ਕਰ ਰਹੇ ਆ ਮਾਲ ਸਾਹਿਬ ਨੇ ਪਿੱਛੇ ਦੇਖਣਾ ਦਰਬਾਰ ਸਾਹਿਬ ਦੇ ਬਾਹਰ ਵੀ ਨੌਜਵਾਨਾਂ ਨੂੰ ਬੁਲਾ ਕੇ ਨਸ਼ੇ ਦੇ ਖਿਲਾਫ ਸੌਚ ਚੁੱਕਿਆ ਵੀ ਨਹੀਂ ਬੱਚਿਓ ਬਿਲਕੁਲ ਇਸ ਚੀਜ਼ ਦਾ ਭਾਂਡਾ ਬਣ ਕੇ ਪਰੇ ਰਹੋ ਕਿਉਂਕਿ ਆਪਾਂ ਆਪਣਾ ਫਿਊਚਰ ਖਰਾਬ ਨਹੀਂ ਕਰਨਾ ਪਰ ਇਹ ਆਪਣੇ ਕੇ ਪੋਲੀਟਿਕ ਪੋਲੀਟਿਕਸ ਨੂੰ ਚਮਕਾਉਣ ਵਾਸਤੇ ਸਾਡੇ ਪੰਜਾਬ ਚ ਇਹ ਦਖਲਅੰਦਾਜ਼ੀ ਕਰਨ ਲੱਗੇ ਆ ਜਿਹਨੂੰ ਇਹ ਪੁੱਛੋ ਪਹਿਲਾਂ ਪੰਜਾਬ ਦੇ ਜਿਹੜੇ ਹੱਕ ਸੀਗੇ ਸਾਡਾ ਆਰਡੀਐਫ ਆ ਉਹ ਅਜੇ ਤੱਕ ਕੀ ਹੋਣੇ ਦਿੱਤਾ ਕੱਦੇ ਕਿਸਾਨ ਹੋ ਕੇ ਬੈਠੇ ਨੇ ਹੱਲ ਦੇ ਵਿੱਚ ਦੱਲਿਆਲ ਸਾਹਿਬ ਦੇਖੋ ਅਜੋ ਬਿਲਕੁਲ 44 49 ਦਿਨ ਦੇ ਮਰਨ ਵਾਸਤੇ ਬੈਠੇ ਨੇ ਤੇ ਕੀ ਇਹਨਾਂ ਨੂੰ ਉਹਨਾਂ ਜਿਹੜੇ ਆਂਦਾਤਾਂ ਨੇ ਪੰਜਾਬ ਦੇ ਕੀ ਇਹਨਾਂ ਨੂੰ ਉਹਨਾਂ ਬਾਰੇ ਕੋਈ ਫਿਕਰ ਨਹੀਂ ਤੇ ਕੀ ਇਹਨਾਂ ਨੂੰ ਲਾਅ ਐਂਡ ਆਰਡਰ ਬਾਰੇ ਇਹ ਗੱਲਾਂ ਕਰਦੇ ਨੇ ਅਜੋ ਸਾਡੇ ਬੀਐਸਐਫ ਦੇ ਜੋ ਇੱਕ ਉੱਚ ਸ਼੍ਰੇਣੀ ਦੀ ਸਾਡੀ ਫੋਰਸ ਹੈ ਬੀਐਸਐਫ ਜਿਹਦੇ ਕਰਕੇ ਸਾਡਾ ਪੂਰਾ ਦੇਸ਼ ਰਾਤ ਨੂੰ ਚਾਂਦੀ ਨਹੀਂ ਸੌਂਦਾ ਔਰ ਸਾਡੇ ਜਵਾਨ ਰਫ ਦੇ ਵਿੱਚ ਗਰਮੀ ਦੇ ਵਿੱਚ ਚਖੜ ਦੇ ਵਿੱਚ ਇਹ ਬਾਟਰਾ ਤੇ ਖੜ ਕੇ ਸਾਡੇ ਜੀਵਨਾਂ ਦੀ ਰੱਖਿਆ ਕਰਦੇ ਸਾਡੇ ਦੇਸ਼ ਦੀ ਰੱਖਿਆ ਕਰਦੇ ਆ ਅੱਜੇ ਆਪਣੇ ਕੋਰਸਿਸ ਦੇ ਉੱਤੇ ਉਂਗਲੀ ਚੱਕਣੀ ਇਹਨਾਂ ਵਾਸਤੇ ਕੋਈ ਜਿਆਦਾ ਅ ਅੱਛੀ ਗੱਲ ਨਹੀਂ ਸ਼ਰਮਨਾ ਗੱਲਾਂ ਵੀ ਇੱਕ ਐਕਟਿਵਿਟੀ ਪਦਵੀ ਤੇ ਤੁਸੀਂ ਤੁਹਾਨੂੰ ਸੈਂਟਰ ਦਾ ਵਜ਼ੀਰ ਬਣਾਇਆ ਕੈਂਡੀਡੇਟ ਦਾ ਤੇ ਤੁਸੀਂ ਸਾਡੇ ਜਵਾਨਾਂ ਪਰੇ ਇਸਤਾ ਦੀ ਤੁਸੀਂ ਬੇਤੁਕਾ ਜਿਹੜੀਆਂ ਧਿਆਨਬਾਜ਼ੀ ਕਰਦੇ ਇਹ ਇੱਕ ਮਤਲਬ ਬੜੀ ਗਲਤ ਗੱਲ ਹੈਗੀ ਆ ਜਿੰਨੂੰ ਅਸੀਂ ਨਿੰਦਾ ਕਰਦੇ ਸੀ ਦੀ ਉਹਦੇ ਨਾਲ ਨਾਲ ਜਿੰਨੇ ਤਕਰੀਬਨ 70 ਤੋਂ 80% ਅਸੀਂ ਨਸ਼ਾ ਖਤਮ ਅੱਗੇ ਤੁਸੀਂ ਕਰੋ ਟੀਵੀ ਚੱਲਦਾ ਸੀ ਇੱਕ ਨੌਜਵਾਨ ਨਸ਼ੇ ਦੀ ਪੇਟ ਉੱਤੇ ਚੜ ਕੇ ਚਲੇਗਾ ਕਿ ਅੱਜ ਦੇ ਸੋਕਿੱਤੇ ਖਬਰਾਂ ਚ ਨੇ ਜੇ ਅਸੀਂ ਨਸ਼ੇ ਦੀ ਰੋਕ ਪਾਈ ਆ ਹੁਣ ਜਿਹੜਾ ਪ੍ਰਾਲਾ ਕੋਰ ਪਾਣੀ ਨੇ ਪਾਰੀਆਂ ਨੇ ਦਿੱਤਾ ਹੋਇਆ ਤੇ ਅਸੀਂ ਉਹਨੂੰ ਲੱਗੇ ਹਾਂ ਸਾਫ ਕਰਨ ਅਸੀਂ ਨੀ ਨਸ਼ਾ ਘਰ ਲਏ ਅਸੀਂ ਨਸ਼ੇ ਨੂੰ ਸਾਫ ਕਰਨ ਲੱਗੇ ਆ ਬਾਕੀ ਜਿਹੜੀ ਇਹਨਾਂ ਨੇ ਕੱਲ ਕੋਈ ਫੇਕ ਜੀ ਰੈਲੀ ਕਰਨੀ ਚਾਹੁੰਦੇ ਆ ਵੇਚ ਜਿਓ ਕੁ ਵੀ ਕਰਦੇ ਲੱਗੇ ਲੋਕਾਂ ਨੇ ਤਾਂ ਪਹਿਲੇ ਇਹਨਾਂ ਨੂੰ ਫਤਵੇ ਦਿੱਤੇ ਹੋਏ ਨੇ ਉਹ ਕਾਰਕੁਸ਼ੀ ਨੇ ਇਲੈਕਸ਼ਨ ਵੀ ਦੇਖ ਲਓ ਤੇ ਕਿੰਨੇ ਕਿੰਨਾ ਦੇ ਐਮਸੀ ਆਏ ਨੇ ਤੇ ਕਿੰਨੇ ਕਿੰਨਾ ਦੇ ਐਮਐਲਏ ਆਏ ਨੇ ਤੇ ਕਿੰਨੇ ਕੈਂਪੀ ਆਏ ਨੇ ਤੇ ਪੰਜਾਬ ਚ ਇਹ ਕਹਿੰਦਾ ਕਿ ਪੰਜਾਬ ਦੇ ਲੋਕ ਇਹਨਾਂ ਨੂੰ ਮੋੜ ਨਹੀਂ ਲਾਉਂਦੇ ਕਿਉਂਕਿ ਇਹ ਸਾਡੇ ਪੰਜਾਬ ਦੇ ਇੱਕ ਤਰ੍ਹਾਂ ਦਾ ਲੱਗੂਗਾ ਵੀ ਬਿਲਕੁਲ ਸਾਡੇ ਹਮੈਤੀ ਨਹੀਂ ਹੈਗੇ ਪੰਜਾਬ ਦੇ ਲੋਕਾਂ ਵਾਸਤੇ ਕਿਉਂਕਿ ਪੰਜਾਬ ਦੇ ਸਾਡੇ ਤੁਸੀਂ ਦੇਖੋ ਲੋਕ ਅ ਪੰਗਲਗਣੀ ਵੀਰ ਲਾ ਲੋ ਇੱਕ ਨੌਜਵਾਨਾਂ ਨੇ ਇਹਨਾਂ ਨੇ ਮਨੋਬਲ ਤੋੜਿਆ ਇੱਕ 18 ਸਾਲ ਦੇ 19 ਸਾਲ ਦੇ ਬੱਚੇ ਨੂੰ ਫੜਤੀ ਕਰਕੇ 22 ਸਾਲਾਂ ਦਾ ਕਤਲ ਤੂੰ ਜਾ ਕਰ ਤੇ ਇਹ ਇਹ ਸਾਡੇ ਕਿ ਪਰਮੰਤ ਕਿੱਥੇ ਹੋ ਸਕਦੇ ਆ ਇਸ ਕਰਕੇ ਬਿਲਕੁਲ ਜੋ ਇਹਨਾਂ ਨੇ ਅੱਜ ਇਹ ਪਿਆਰ ਭਾਸੀ ਸਾਡੇ ਪੰਜਾਬ ਦੇ ਜਿਹੜੇ ਲੋਕਾਂ ਦੇ ਉੱਤੇ ਪਹਿਲੇ ਹੀ ਜ਼ਖਮ ਸੀ ਪਾ ਰਹੇ ਆ ਉਹਨਾਂ ਨੂੰ ਇਹਨਾਂ ਨੇ ਅੱਜ ਆ ਕੇ ਖਰੀਦਿਆ ਹੈਗਾ ਔਰ ਇਸ ਚੀਜ਼ ਦਾ ਸਭ ਤੋਂ ਖਿਆ ਕਿ ਇਹਨਾਂ ਨੇ ਇਸ ਵਾਏ ਸਾਨੂੰ ਇੱਕ ਨਸ਼ੇ ਵਾਲਾ ਪੰਜਾਬ ਦੱਸਣ ਦੀ ਬਜਾਏ ਇਹਨਾਂ ਨੂੰ ਜੋ ਸਾਡਾ ਹਰੀਆਲੀ ਵਾਲਾ ਪੰਜਾਬ ਅਸੀਂ ਬਦਗਲਾ ਪੰਜਾਬ ਬਣਾਉਣ ਜਾ ਰਹੇ ਹਾਂ ਮਾਤਸਬ ਬਣਾਉਣ ਜਾ ਰਹੇ ਹਾਂ ਸਾਡੇ ਸਾਰੀ ਟੀਮ ਬਣਾਉਣ ਜਾ ਰਹੀ ਹੈਗੀ ਆ ਆ ਸਾਡੇ ਜਿਹੜੇ ਮਿਸਟਰਸ ਨੇ ਐਮ ਐਲ ਏਜ਼ ਨੇ ਦਿਨ ਰਾਤ ਤੁਸੀਂ ਆਪਣੇ ਪੰਜਾਬ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ ਤੇ ਇਹਨਾਂ ਨੂੰ ਅੱਜ ਦਿੱਲੀ ਉਹ ਆ ਕੇ ਐਮ ਪੀ ਚੁੱਕ ਕੇ ਇਹਨੜ ਪੰਜਾਬ ਦੇ ਕਲਚਰ ਦਾ ਕੀ ਪਤਾ ਤੇ ਕੀ ਹੁੰਦਾ ਹੈ ਅਸੀਂ ਲੋਕ ਆਪਣੇ ਪਿੰਡੇ ਤੇ ਆਤਵਾਦ ਹੰਡਾਇਆ ਸਾਨੂੰ ਪੁੱਛੋ ਨਸ਼ੇ ਦਾ ਦੌਰ ਅਸੀਂ ਹੰਡਾਇਆ ਸਾਨੂੰ ਪੁੱਛੋ ਅਸੀਂ ਕਿਹੜੇ ਕਿਹੜੇ ਦੌਰਾਂ ਤੋਂ ਨਹੀਂ ਨਿਕਲਦੇ ਹੁਣ ਕਿਸਾਨੀਆਂ ਕਿਸਾਨਾਂ ਦੇ ਉੱਤੇ ਕੱਪੜੀ ਇਸਟਾਲ ਚੱਲ ਰਿਹਾ ਹੈਗਾ ਉਹਨਾਂ ਦੇ ਅੰਦੋਲਨਾਂ ਭਾਰੀ ਚੱਲ ਰਿਹਾ ਕੀ ਹਮਾਇਤ ਕਰ ਰਿਹਾ ਇਹ ਇਹਨਾਂ ਨੂੰ ਉੱਥੇ ਜਾ ਕੇ ਕਿਸਾਨਾਂ ਵਿੱਚ ਬੈਠਣ ਉੱਥੇ ਪਹਿਲਾਂ ਤਾਂ ਜੋ ਸਾਡੇ ਕਿਸਾਨ ਆਮਦాతਾ ਨੇ ਉਹ ਉਹਨਾਂ ਦਾ ਮਸਲਾ ਹੱਲ ਕਰ ਜੇ ਕੱਲ ਨੂੰ ਸਾਡੇ ਕੱਲੇ ਸਾਹੂ ਕਦਾਲਾ ਖਾਸ ਤਾਂ ਕੁਝ ਹੋ ਜਾਂਦਾ ਇੱਕ ਉਹ ਉਸ ਇਨਸਾਨ ਨੂੰ ਤਾਂ ਦੱਸੋ ਕਿੱਥੇ ਸੀ ਉਸ ਉਸ ਐਸਰਜੀ ਦਾ ਕੰਮ ਚਾਹੀ ਲੋਕੋ ਕੰਮ ਤੇ ਇਸ ਕਰਕੇ ਪੰਜਾਬ ਨੂੰ ਇਹ ਤਬਾਹੀ ਦੇ ਦੌਰ ਤੇ ਲੈਣ ਵਾਸਤੇ ਕਿਤੇ ਕਿਤੇ ਆ ਕੇ ਕਹਿੰਦੇ ਸੈਕਿੰਡ ਕਿਹਦੀ ਬਾਗੋਂ ਪਾਰ ਦੀਆਂ ਗੱਲਾਂ ਕਰਦੇ ਆ ਬਾਗੋਂ ਪਾਰ ਤਾਂ ਮੋਦੀ ਸਾਹਿਬ ਬਿਨਾਂ ਵਿਜੇਤੋ ਜਾ ਕੇ ਬਰੀਆਨੀ ਖਾ ਜਾਂਦੇ ਨੇ ਉਦੋਂ ਇਹਨਾਂ ਨੂੰ ਪਾਕਿਸਤਨ ਉਦੋਂ ਪਾਕਿਸਤਾਨ ਪਾਰੋਂ ਪਾਰ ਇਹਨਾਂ ਨੂੰ ਪਤਾ ਹੀ ਲੱਗਾ ਬਾਰੋਂ ਨਸ਼ਾ ਆ ਰਿਹਾ ਉਦੋਂ ਉਹਨਾਂ ਲੋਕਾਂ ਨਾਲ ਬਰੀਆਨੀ ਖਾ ਕੇ ਆ ਕੇ ਤੇ ਤੁਸੀਂ ਉਹਨਾਂ ਦੇ ਇੱਥੇ ਖਲਾਫ ਬੋਲਦੇ ਹੋ ਪਹਿਲਾਂ ਤੁਸੀਂ ਜਾ ਤਾਂ ਉਹਨਾਂ ਦੇ ਨਮਕਣਾ ਆ ਦੇਦੇ ਹੋ ਜਾ ਕੇ ਜਿਹੜਾ ਹਿੰਦੁਸਤਾਨ ਦੀ ਆਪ ਉਹ ਵਾਚ ਤੁਸੀਂ ਜੀਰੋ ਜਿਹੜੇ ਹਿੰਦੁਸਤਾਨੀਆਂ ਨੇ ਤੁਹਾਨੂੰ ਐਡੇ ਉੱਚ ਪਦਵੀਆਂ ਤੇ ਪਹੁੰਚਾਇਆ ਜਾ ਤੁਸੀਂ ਉਹਨਾਂ ਲਈ ਵਫਾਦਾਰੀ ਨਿਭਾ ਲੋ ਮੇਰਾ ਤਾਂ ਸਿੱਧਾ ਸਵਾਲ ਹੀ ਹੈ ਨਾ ਅੱਗੇ ਤਾਂ 26 ਜਨਵਰੀ ਦੀ ਚਾਪੀ ਨੂੰ ਲੈ ਕੇ ਉਹਨਾਂ ਨੂੰ ਸਵਾਲ ਕੀਤਾ ਸੀ ਕਿ ਇਸ ਵਾਰ ਜਿਹੜੀ ਪ੍ਰੇਰਨਾ ਉਹਦੇ ਵਿੱਚ ਪੰਜਾਬ ਦੀ ਚਾਹਤੀ ਆਊਗੀ ਕਿ ਪਿਛਲੀ ਵਾਰ ਸੁਭਰੀ ਸਰਕਾਰ ਨੇ 55000 ਦੇਖੋ ਪਿਛਲੀ ਵਾਰ ਸਾਡੇ ਨਾਲ ਇਹਨਾਂ ਨੇ ਬਤਈ ਮਾਲਾ ਸਲੂਕ ਕੀਤਾ ਕਿ ਸਾਡੀ ਏਡੀ ਛੋੜੀ ਚਾਕੀਆਂ ਬਣਾਈਆਂ ਵੀ ਆਂ ਹਰ ਕਿਉਂ ਅਸੀਂ ਅਸੀਂ ਆਪਣੇ ਜਦੋਂ ਨਹੀਂ ਸਾਨੂੰ ਉੱਥੇ ਮਿਲੇ ਅਸੀਂ ਆਪਣੇ ਮੱਲੇ ਮੱਲੇ ਗਲੀ ਗਲੀ ਚੋ ਚਾਕੀਆਂ ਪਤੀਆਂ ਲੋਕਾਂ ਨੇ ਉਹਨਾਂ ਦਾ ਵੈਲਕਮ ਕੀਤਾ ਚੀਕਦਾਰ ਤੇ ਸਮਾਰਕ ਸੀ ਉਹਨਾਂ ਦੇ ਵਿੱਚ ਸਿਦਾ ਦੇ ਪੱਜ ਸੀ ਉਹਦੇ ਰਾਜੂ ਤੇ ਗਾਂਧੀ ਸਾਹਬ ਦੇ ਸਾਹਬ ਦੇ ਅਸੀਂ ਸਮਾਰਕ ਬਣਾ ਕੇ ਨਾਲ ਆਪਣੇ ਆਪਣਾ ਕਲਚਰ ਜੋ ਸਦਾ ਅਮੀਰ ਵਿਸਾ ਪੰਜਾਬ ਦਾ ਅਸੀਂ ਉਹਨੂੰ ਲੋਕਾਂ ਤੱਕ ਜਾਗਰੂਕ ਕਰਨ ਲਈ ਪੂਰੇ ਹਿੰਦੁਸਤਾਨ ਚ ਉਤਾਰਨ ਵਾਸਤੇ ਸੀ 26 ਜਰਵਿਸ ਭੇਜਿਆ ਸੀ ਪਰ ਇਹਨਾਂ ਨੇ ਸਾਡੀ ਉਹ ਜਿਹੜੀ ਚੱਕੀ ਉਹਨੂੰ ਰਿਜੈਕਟ ਕੀਤੀ ਆ ਤੇ ਹੁਣ ਵੀ ਸਾਨੂੰ ਖਦਸ਼ਾ ਕਿ ਕਿਤੇ ਨਾ ਕਿਤੇ ਤੇ ਸਾਡੇ ਨਾਲੇ ਸ਼ਰਧਾਤ ਦੇ ਦੁਆਰਾ ਤੋਂ ਹੋ ਸਕਦੀ ਆ ਜੇ ਸ਼ਰਧਾਤ ਹੋਈ ਤਾਂ ਸਿੱਧੀ ਇਹਨਾਂ ਦੀ ਇਹ ਇੱਕ ਮਿਲੀ ਭਗਤ ਹੋਊਗੀ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਮਤੇਈ ਮਾਲਾ ਵਾਲਾ ਸਲੂਕ ਪਹਿਲਾਂ ਵੀ ਦਿੰਦੇ ਆ ਰਹੇ ਆ ਤੇ ਅੱਗੋਂ ਵੀ ਦਵਾ ਦੇਣਾ